ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਕਹਾਣੀ ਦੇ ਵਿੱਚ। ਅੱਜ ਦੀ ਇਹ ਸਟੋਰੀ, ਅੱਜ ਦੀ ਇਹ ਕਹਾਣੀ ਆਪਾਂ ਨੂੰ ਕਾਫੀ ਕੁਝ ਸਿਖਾਉਂਦੀ ਹੈ, ਕਾਫੀ ਕੁਝ ਸਿੱਖਣ ਨੂੰ ਮਿਲਦਾ ਇਸ ਤੋਂ। ਆਪਾਂ ਜੇ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਆਲੇ ਦੁਆਲੇ ਥੋੜ੍ਹਾ ਜਿਹਾ ਧਿਆਨ ਮਾਰੀਏ, ਆਪਣੀ ਜ਼ਿੰਦਗੀ ਦੇ ਵਿੱਚੋਂ ਧਿਆਨ ਹਟਾ ਕੇ ਆਲੇ ਦੁਆਲੇ ਵੀ ਆਪਣੇ ਦੇਖੀਏ ਤਾਂ ਆਪਾਂ ਕਾਫੀ ਲੋਕਾਂ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਆਪਣੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਇਨਸਾਨ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ ਆਪਾਂ। ਤੇ ਇਹ ਕਹਾਣੀ ਇਹ ਕਿਵੇਂ ਸਿਖਾਉਂਦੀ ਆ, ਇਸ ਦਾ ਪਤਾ ਆਪਾਂ ਨੂੰ ਐਂਡ ਤੱਕ ਲੱਗ ਜਾਏਗਾ। ਜਦੋਂ ਸਟੋਰੀ ਜਿਹੜੀ ਆਪਾਂ ਸੁਣਾਉਣੀ ਆ ਅੱਜ, ਇਹ ਜਦੋਂ ਤੱਕ ਐਂਡ ਤੱਕ ਪਹੁੰਚੇਗੀ ਤਾਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਸੇਧ ਕਿਵੇਂ ਦਿੰਦੀ ਹੈ। ਤਾਂ ਆਪਾਂ ਬਹੁਤਾ ਟਾਈਮ ਨਾ ਖਰਾਬ ਕਰੀਏ, ਤਾਂ ਅੱਜ ਦੀ ਸਟੋਰੀ ਆਪਾਂ ਸਟਾਰਟ ਕਰਦੇ ਹਾਂ। ਅੱਜ ਦੀ ਜੋ ਇਹ ਕਹਾਣੀ ਹੈ, ਇਹ ਕਾਨਪੁਰ ਸ਼ਹਿਰ, ਯੂਪੀ ਦਾ ਸ਼ਹਿਰ ਆ, ਉੱਥੋਂ ਸ਼ੁਰੂ ਹੁੰਦੀ ਹੈ। ਕਾਨਪੁਰ ਦੇ ਵਿੱਚ ਇੱਕ ਕਾਨਪੁਰ ਸੈਂਟਰਲ ਰੇਲਵੇ ਸਟੇਸ਼ਨ ਹੈ, ਕਾਫੀ ਵੱਡਾ ਰੇਲਵੇ ਸਟੇਸ਼ਨ ਹੈ, ਕਾਫੀ ਮਸ਼ਹੂਰ ਹੈ ਤੇ ਉੱਥੋਂ ਇਹ ਸਟੋਰੀ ਦੀ ਸ਼ੁਰੂਆਤ ਹੁੰਦੀ ਹੈ। ਕਾਫੀ ਜ਼ਿਆਦਾ ਗਰਮੀ ਹੁੰਦੀ ਹੈ, ਕਾਫੀ ਗਰਮ ਦਿਨ ਹੁੰਦਾ ਤੇ RPF ਦੀ ਟੀਮ, ਰੇਲਵੇ ਪੁਲਿਸ ਫੋਰਸ ਦੀ ਟੀਮ ਗਸ਼ਤ ਕਰ ਰਹੀ ਹੁੰਦੀ ਹੈ। ਜਿਵੇਂ ਕਿ ਆਪਾਂ ਆਮ ਹੀ ਰੇਲਵੇ ਸਟੇਸ਼ਨ ਦੇ ਉੱਤੇ ਦੇਖਦੇ ਹਾਂ ਕਿ RPF ਦੀਆਂ ਟੀਮਾਂ ਗਸ਼ਤ ਕਰਦੀਆਂ ਰਹਿੰਦੀਆਂ। ਉਹ ਮਤਲਬ ਕਿ ਕੋਈ ਪ੍ਰੋਬਲਮ ਨਾ ਹੋਵੇ ਕਿਸੇ ਨੂੰ, ਇਹ ਵੀ ਚੈੱਕ ਕਰਦੇ ਆ, ਕੋਈ ਅਣਗਹਿਲੀ ਨਾ ਵਰਤ ਰਿਹਾ ਹੋਵੇ, ਕੋਈ ਟ੍ਰੇਨ ਦੇ ਟਰੈਕ 'ਤੇ ਨਾ ਆ ਜਾਵੇ ਜਾਂ ਐਵੇਂ ਦੀਆਂ ਕਾਫੀ ਚੀਜ਼ਾਂ, ਮਤਲਬ ਕਿ ਸੁਰੱਖਿਆ ਨੂੰ ਦੇਖਦੇ ਹੋਏ ਵੀ, ਮੱਦੇਨਜ਼ਰ ਰੱਖਦੇ ਹੋਏ ਵੀ ਗਸ਼ਤ ਕਰਦੇ ਰਹਿੰਦੇ ਆ। ਤਾਂ ਉਸ ਦਿਨ ਵੀ ਇੱਦਾਂ ਹੀ ਹੁੰਦਾ, ਕਾਨਪੁਰ ਰੇਲਵੇ ਸਟੇਸ਼ਨ ਦੇ ਉੱਤੇ ਇੱਕ RPF ਦੀ ਟੀਮ ਗਸ਼ਤ ਕਰ ਰਹੀ ਹੁੰਦੀ ਹੈ। ਤਾਂ ਉਸ ਦੇ ਵਿੱਚ, ਉਸ ਟੀਮ ਦੇ ਵਿੱਚ ਤਿੰਨ ਜਾਣੇ ਹੁੰਦੇ ਆ। ਇੱਕ ਹੁੰਦਾ ਦਰੋਗਾ ਅਸਲਮ ਖਾਨ, ਇੱਕ ਆਰਤੀ ਕੁਮਾਰੀ ਤੇ ਇੱਕ ASI Hari Shankar Tripathi. ਇਹ ਤਿੰਨੇ ਗਸ਼ਤ ਕਰ ਰਹੇ ਆ। ਗਸ਼ਤ ਕਰਦੇ ਕਰਦਿਆਂ ਇਹ ਇੱਕ ਜਗ੍ਹਾ ਤੇ ਪਹੁੰਚਦੇ ਆ ਜਿੱਥੇ ਇਹਨਾਂ ਦੀ ਨਿਗਾਹ ਇੱਕ ਇਨਸਾਨ ਤੇ ਪੈਂਦੀ ਆ। ਇਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਉਹ ਅਜੀਬ ਲੱਗਦਾ, ਮਤਲਬ ਕਿ ਇੱਕ ਤਰ੍ਹਾਂ ਨਾਲ ਪਾਟੇ ਜਿਹੇ ਕੱਪੜੇ ਹੁੰਦੇ ਆ, ਵਾਲ ਜਿਹੇ ਖਿਲਰੇ ਹੁੰਦੇ ਆ, ਦਾੜ੍ਹੀ ਵੀ ਨਹੀਂ ਸੈੱਟ ਹੁੰਦੀ ਉਹਦੀ, ਮਤਲਬ ਕਿ ਗੰਦਾ ਜਿਹਾ ਹੋਇਆ ਹੁੰਦਾ। ਤਾਂ ਇਹ ਇਹਨਾਂ ਦੀ ਨਿਗਾਹ ਕਿਉਂ ਪੈਂਦੀ ਹੈ? ਕਿਉਂਕਿ ਉਹ ਭੱਜਿਆ ਬਹੁਤ ਫਿਰਦਾ, ਕਦੇ ਇੱਧਰ ਨੂੰ ਜਾਂਦਾ ਉੱਥੇ, ਕਦੇ ਇੱਧਰ ਨੂੰ ਚਲਿਆ ਜਾਂਦਾ। ਉਹ ਜਾ ਕੇ ਡਸਟਬਿਨ ਦੇ ਵਿੱਚ ਹੱਥ ਮਾਰਨ ਲੱਗ ਜਾਂਦਾ, ਡਸਟਬਿਨ ਦੇ ਵਿੱਚੋਂ ਕੁਛ ਕੱਢਣ ਲੱਗ ਜਾਂਦਾ, ਬੋਟਲ ਕੱਢ ਲੈਂਦਾ ਪਾਣੀ ਵਾਲੀ ਖਾਲੀ ਕੋਈ, ਉਹਨੂੰ ਦੇਖਦਾ, ਫਿਰ ਸਿੱਟ ਦਿੰਦਾ, ਫਿਰ ਉਰਾਂ ਪਰਾਂ ਫਿਰ ਭੱਜਣ ਲੱਗ ਜਾਂਦਾ। ਜਾ ਕੇ ਜੇ ਕੋਈ ਪਾਣੀ ਪੀ ਰਿਹਾ ਹੁੰਦਾ, ਉਹਦੇ ਕੋਲ ਖੜ੍ਹ ਕੇ ਉਹਦੇ ਕੰਨੀ ਦੇਖਣ ਲੱਗ ਜਾਂਦਾ, ਉਹਦੇ ਕੰਨੀ ਝਾਕੀ ਜਾਂਦਾ ਤੇ ਜਦੋਂ ਅਗਲਾ ਪਾਣੀ ਪੀ ਕੇ ਹਟ ਜਾਂਦਾ, ਫਿਰ ਉੱਥੋਂ ਪਰਾਂ ਉਰਾਂ ਤੁਰ ਪੈਂਦਾ, ਕਹਿੰਦਾ ਕਿਸੇ ਨੂੰ ਕੁਛ ਵੀ ਨਹੀਂ, ਫਿਰ ਦੁਬਾਰਾ ਕਦੇ ਡਸਟਬਿਨ ਫਰੋਲਣ ਲੱਗ ਜਾਂਦਾ। ਗਰਮੀ ਕਾਫੀ ਜ਼ਿਆਦਾ ਹੁੰਦੀ ਹੈ, ਬੁਰਾ ਹਾਲ ਹੋਇਆ ਪਿਆ ਹੁੰਦਾ ਉਹਦਾ। ਤਾਂ ਇਹ ਉਹਨੂੰ ਦੇਖ ਰਹੇ ਆ ਜਿਹੜੇ ਪੁਲਿਸ ਅਧਿਕਾਰੀ ਆ ਤਿੰਨੋਂ ਜਾਣੇ, ਕਿਉਂਕਿ ਇਹਨਾਂ ਦਾ ਕੰਮ ਵੀ ਹੁੰਦਾ ਹਰੇਕ ਬੰਦੇ ਤੇ ਸ਼ੱਕ ਵੀ ਕਰਨਾ ਪੈਂਦਾ। ਹਰੇਕ, ਕਈ ਵਾਰ ਕੋਈ ਭਿਖਾਰੀ ਵੀ ਨਹੀਂ ਹੁੰਦਾ ਹੈਗਾ, ਜਿਵੇਂ ਉਹਦਾ ਹੁਲੀਆ ਉਹਨਾਂ ਨੂੰ ਲੱਗਦਾ ਕਿ ਕੋਈ ਭਿਖਾਰੀ ਆ, ਤਾਂ ਹਰੇਕ ਭਿਖਾਰੀ ਵੀ ਨਹੀਂ ਹੁੰਦਾ। ਕਈ ਵਾਰ ਕੋਈ ਭੇਸ਼ ਬਦਲ ਕੇ ਫਿਰ ਰਿਹਾ ਹੁੰਦਾ, ਕੋਈ ਲੁਟੇਰਾ ਹੁੰਦਾ, ਕੋਈ ਚੋਰ ਹੁੰਦਾ, ਕੋਈ ਜੇਬ ਕੱਟਣ ਵਾਲਾ ਹੁੰਦਾ। ਇੱਦਾਂ ਦੇ ਕਾਫੀ ਲੋਕ ਰੇਲਵੇ ਸਟੇਸ਼ਨ 'ਤੇ ਮਿਲ ਜਾਂਦੇ ਆ। ਤਾਂ ਉਹਦੇ ਵੱਲ ਦੇਖਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਅਜੀਬ ਲੱਗਦਾ।
ਤਾਂ ਉਹ ਫਿਰ ਉਹਦੇ ਕੋਲ ਜਾਂਦੇ ਆ, ਉਹਨੂੰ ਲਵੇ ਬੁਲਾਉਂਦੇ ਆ, ਉਹਨੂੰ ਪੁੱਛਦੇ ਆ ਕਿ ਤੈਨੂੰ ਪਾਣੀ ਚਾਹੀਦਾ, ਤੂੰ ਬਾਰ-ਬਾਰ ਕਿਉਂ ਡਸਟਬਿਨ ਦੇ ਵਿੱਚੋਂ ਪਾਣੀ ਦੀਆਂ ਬੋਟਲਾਂ ਕੱਢਦਾ, ਲੋਕਾਂ ਦੇ ਵੱਲ ਦੇਖਦਾ ਰਹਿੰਦਾ, ਜਾਂ ਤਾਂ ਕਿਸੇ ਤੋਂ ਮੰਗ ਲੈ, ਜੇ ਤੈਨੂੰ ਚਾਹੀਦਾ ਤਾਂ ਅਸੀਂ ਦੇ ਦਿੰਦੇ ਹਾਂ। ਤਾਂ ਉਹ ਡਰਦਾ ਡਰਦਾ ਸਿਰ ਹਿਲਾ ਦਿੰਦਾ ਕਿ ਹਾਂ, ਮੈਨੂੰ ਪਾਣੀ ਦੀ ਪਿਆਸ ਲੱਗੀ ਹੈ। ਤਾਂ ਫਿਰ ਉਹ ਕੀ ਕਰਦੇ ਆ, ਉਹਨਾਂ 'ਚੋਂ ਇੱਕ ਜਣਾ ਜਾ ਕੇ ਪਾਣੀ ਦੀ ਬੋਟਲ ਲੈ ਆਉਂਦਾ ਤੇ ਉਹਨੂੰ ਕਹਿੰਦਾ, ਲੈ ਪੀ ਲੈ। ਉਹ ਇੰਨੀ ਛੇਤੀ ਪਾਣੀ ਦੀ ਬੋਟਲ ਫੜਦਾ ਜਿਵੇਂ ਕੁਛ ਦੇਖਿਆ ਨਹੀਂ ਹੁੰਦਾ ਕਦੇ, ਪਾਣੀ ਨਹੀਂ ਦੇਖਿਆ ਹੁੰਦਾ, ਫਟਾਫਟ ਫੜ ਕੇ ਖੋਲ੍ਹ ਕੇ ਢੱਕਣ ਨਾਲ ਦੀ ਨਾਲ ਗਟਾ ਗਟ ਕਰਕੇ ਪੀ ਜਾਂਦਾ। ਪਾਣੀ ਪੀਣ ਤੋਂ ਬਾਅਦ ਜਿਵੇਂ ਉਹਨੂੰ ਕਾਫੀ ਟਾਈਮ ਬਾਅਦ ਪਾਣੀ ਮਿਲਿਆ ਹੁੰਦਾ, ਪਾਣੀ ਪੀਣ ਤੋਂ ਬਾਅਦ ਉਹ ਫਿਰ ਉਹਨਾਂ ਨੂੰ ਇੱਕ ਲਫ਼ਜ਼ ਕਹਿੰਦਾ ਜਿਹਨੂੰ ਸੁਣ ਕੇ ਨਾ ਉਹ ਮਤਲਬ ਕਿ ਹੈਰਾਨ ਰਹਿ ਜਾਂਦੇ ਜਿਹੜੇ ਪੁਲਿਸ ਵਾਲੇ ਹੁੰਦੇ ਆ। ਜਦੋਂ ਹੀ ਪਾਣੀ ਦੀ ਬੋਟਲ ਖਤਮ ਹੁੰਦੀ ਹੈ ਤਾਂ ਉਹਨਾਂ ਨੂੰ ਉਹ ਕਹਿੰਦਾ THANK YOU. ਮਤਲਬ ਕਿ ਇੱਕ THANK YOU ਆਮ ਲਹਿਜੇ 'ਚ ਵੀ ਕਹਿੰਦਾ, ਪਰ ਉਹ ਥੋੜ੍ਹਾ ਜਿਹਾ ਇੱਦਾਂ ਕਹਿੰਦਾ ਤੇ ਉਹਨਾਂ ਨੂੰ ਲੱਗਦਾ ਕਿ ਇਹ ਭਿਖਾਰੀ ਨਹੀਂ ਹੈ ਬੰਦਾ, ਕਿਉਂਕਿ ਉਹਦੇ THANK YOU ਕਹਿਣ ਦਾ ਤਰੀਕਾ ਵੀ ਬਹੁਤ ਇੱਦਾਂ ਹੁੰਦਾ ਜਿਵੇਂ ਕੋਈ ਪੜ੍ਹਿਆ ਲਿਖਿਆ ਬੰਦਾ ਕਹਿ ਰਿਹਾ। ਤਾਂ ਉਹਨਾਂ ਨੂੰ ਫਿਰ ਉਹ 'ਤੇ ਸ਼ੱਕ ਹੁੰਦਾ ਵੀ ਕਿਤੇ ਕੋਈ ਇਹ ਹੋਰ ਤਾਂ ਨਹੀਂ ਬੰਦਾ ਜਾਣ ਕੇ ਭਿਖਾਰੀ ਦਾ ਭੇਸ ਕਰੀ ਫਿਰਦਾ ਹੋਵੇ, ਵੀ ਇਹ ਪੜ੍ਹਿਆ ਲਿਖਿਆ ਲੱਗ ਰਿਹਾ। ਤਾਂ ਉਹਨੂੰ ਪੁੱਛਦੇ ਆ ਕਿ ਤੂੰ ਪੜ੍ਹਿਆ ਲਿਖਿਆ, ਕਿਉਂਕਿ ਤੇਰੇ ਬੋਲਣ ਦਾ ਤਰੀਕਾ ਕੁਛ ਹੋਰ ਹੈ, ਤੂੰ ਭਿਖਾਰੀ ਨਹੀਂ ਲੱਗਦਾ। ਤਾਂ ਫਿਰ ਉਹ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਹਾਂ, ਮੈਂ ਭਿਖਾਰੀ ਨਹੀਂ ਹੈਗਾ, ਮੈਂ ਇੱਕ ਵਧੀਆ ਅਮੀਰ ਘਰ ਤੋਂ ਬਿਲੋਂਗ ਕਰਦਾ, ਮੇਰਾ ਨਾਮ ਮਹਾਂਵੀਰ ਸਿੰਘ ਹੈ। ਇਹ ਸੁਣ ਕੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਆ। ਉਹ ਕੀ ਕਰਦੇ ਆ, ਉਹਨੂੰ ਨਾਲ ਦੀ ਨਾਲ ਆਪਣੇ ਦਫ਼ਤਰ ਲੈ ਜਾਂਦੇ ਆ। ਉਹਨੂੰ ਕਹਿੰਦੇ ਆ ਕਿ ਤੂੰ ਸਾਡੇ ਨਾਲ ਉੱਥੇ ਚੱਲ, ਉੱਥੇ ਜਾ ਕੇ ਤੂੰ ਦੱਸ ਵੀ ਆਹ ਤੂੰ ਫਿਰ ਕਿਹੋ ਜਿਹੇ ਭੇਸ 'ਚ ਫਿਰਦਾ, ਜੇ ਤੂੰ ਅਮੀਰ ਘਰ ਤੋਂ ਬਿਲੋਂਗ ਕਰਦਾ, ਪੜ੍ਹਿਆ ਲਿਖਿਆ, ਵੀ ਆਹ ਤੇਰੀ ਹਾਲਤ ਕਿਵੇਂ ਹੋਈ ਹੈ ਇੱਦਾਂ, ਵੀ ਤੂੰ ਇੱਦਾਂ ਕਿਉਂ ਫਿਰਦਾ ਫਿਰ। ਤਾਂ ਉਹਨੂੰ ਆਪਣੇ ਦਫ਼ਤਰ ਲੈ ਜਾਂਦੇ ਆ, ਉੱਥੇ ਜਾ ਕੇ ਉਹਨੂੰ ਪੁੱਛਦੇ ਗਿੱਛਦੇ ਆ ਤੇ ਉਹ ਫਿਰ ਉੱਥੇ ਆਪਣੀ ਸਟੋਰੀ ਸੁਣਾਉਂਦਾ। ਉਹ ਦੱਸਦਾ ਕਿ ਮੈਂ ਵਧੀਆ ਅਮੀਰ ਘਰ ਤੋਂ, ਵਧੀਆ ਪੜ੍ਹਿਆ ਲਿਖਿਆ, ਯੂਪੀ ਦਾ ਰਹਿਣ ਵਾਲਾ, ਯੂਪੀ ਦੇ ਵਿੱਚ ਅਰੋਈ ਡਿਸਟ੍ਰਿਕਟ ਹੈ, ਉਸ ਦੇ ਵਿੱਚ ਇੱਕ ਬਿਧੂਨਾ ਨਾਮ ਦੀ ਜਗ੍ਹਾ ਹੈ, ਉੱਥੇ ਦਾ ਰਹਿਣ ਵਾਲਾ ਮੈਂ। ਮੇਰਾ ਵਧੀਆ ਪਰਿਵਾਰ ਹੈ, ਮੇਰੇ ਪਰਿਵਾਰ ਦੇ ਵਿੱਚ ਮੇਰਾ ਭਰਾ, ਮੇਰੇ ਮਾਂ ਬਾਪ ਨੇ, ਵਧੀਆ ਅਮੀਰ ਨੇ, ਸਾਰੇ ਪੜ੍ਹੇ ਲਿਖੇ ਨੇ। ਤੇ ਉਹ ਦੱਸਦਾ ਕਿ ਮੈਂ ਵੀ ਵਧੀਆ ਪੜ੍ਹਿਆ ਲਿਖਿਆ ਤੇ ਇੱਕ ਦਿਨ 26 ਜੂਨ 2022 ਨੂੰ ਮੈਨੂੰ ਥੋੜ੍ਹਾ ਜਿਹਾ ਕੰਮ ਹੁੰਦਾ, ਮੈਂ 26 ਜੂਨ 2022 ਨੂੰ ਪੈਸੇ ਕਢਾਉਣੇ ਹੁੰਦੇ ਆ ATM ਦੇ ਵਿੱਚੋਂ, ਘਰੇ ਪੈਸਿਆਂ ਦੀ ਲੋੜ ਹੁੰਦੀ ਹੈ। ਤਾਂ ਉਹ ਕਹਿੰਦਾ ਮੈਂ ਆਪਣੇ ਘਰ ਤੋਂ 2022 ਨੂੰ ਪੈਸੇ ਕਢਾਉਣ ਲਈ ਜੂਨ ਦੇ ਮਹੀਨੇ 'ਚ ਨਿਕਲਿਆ ਸੀਗਾ। ਤਾਂ ਜਦੋਂ ਮੈਂ ਕਹਿੰਦਾ ATM 'ਤੇ ਪਹੁੰਚਿਆ ਤਾਂ ਉੱਥੇ ਜਾ ਕੇ ਦੇਖਿਆ ਕਿ ਉਹਦੇ ਵਿੱਚ ATM ਦੇ ਵਿੱਚ ਪੈਸੇ ਨਹੀਂ ਸੀਗੇ ਤੇ ਪੈਸਿਆਂ ਦੀ ਘਰੇ ਜ਼ਿਆਦਾ ਜ਼ਰੂਰਤ ਸੀਗੀ, ਸਖਤ ਜ਼ਰੂਰਤ ਸੀ। ਤਾਂ ਕਰਕੇ ਉਹ ਕਹਿੰਦਾ ਮੈਂ ਉੱਥੋਂ ਫਿਰ ਬੱਸ ਫੜ ਕੇ, ਕਿਉਂਕਿ ਮੇਰੇ ਕੋਲ ਟਾਈਮ 'ਤੇ ਉੱਥੇ ਕੋਈ ਸਾਧਨ ਹੋਰ ਨਹੀਂ ਹੈ ਨਹੀਂ ਸੀ, ਮੈਂ ਬੱਸ ਫੜ ਕੇ ਅੱਗੇ ਚਲਿਆ ਜਾਂਦਾ ਜਿੱਥੇ ਮੈਨੂੰ ਇੱਦਾਂ ਹੁੰਦਾ ਕਿ ਇੱਥੋਂ ਮੈਨੂੰ ਪੈਸੇ ਮਿਲ ਜਾਣਗੇ, ਬੈਂਕ 'ਚੋਂ ਪੈਸੇ ਲੈ ਲੂੰਗਾ ਨਹੀਂ ਫਿਰ ਮੈਂ। ਤਾਂ ਉਹ ਕਹਿੰਦਾ ਬੱਸ ਫੜ ਕੇ ਮੈਂ ਜਦੋਂ ਅੱਗੇ ਜਾਂਦਾ ਕਿਸੇ ਹੋਰ ATM 'ਤੇ, ATM 'ਤੇ ਜਾ ਕੇ ਦੇਖਦਾ ਉੱਥੇ ਵੀ ਪੈਸੇ ਨਹੀਂ ਹੁੰਦੇ। ਉਸ ਤੋਂ ਬਾਅਦ ਉਹ ਕਹਿੰਦਾ ਮੈਂ ਆਪਣਾ ਇੱਕ ਉਹਦਾ ਦੋਸਤ ਹੁੰਦਾ, ਮਹਿੰਦਰ ਨਾਮ ਹੁੰਦਾ ਉਹਦਾ, ਉਹ ਬੈਂਕ ਦੇ ਵਿੱਚ ਲੱਗਿਆ ਹੁੰਦਾ, ਉਹ ਕਹਿੰਦਾ ਮੈਂ ਉਹਦੇ ਕੋਲੋਂ ਜਾ ਕੇ ਪੈਸੇ ਕਢਵਾ ਲੈਂਦਾ।
ਕਾਫੀ ਜ਼ਿਆਦਾ ਮੈਂ ਕਿ ਦੁਪਹਿਰ ਦਾ ਸਮਾਂ ਸੀਗਾ। ਉਹ ਕਹਿੰਦਾ ਮੈਂ ਉਸ ਤੋਂ ਬਾਅਦ ਪੈਸੇ ਕਢਾਉਣ ਤੋਂ ਬਾਅਦ ਮੈਂ ਆਪਣਾ ਘਰ ਨੂੰ ਚੱਲ ਪੈਂਦਾ, ਦੁਬਾਰੇ ਆ ਕੇ ਮੈਂ ਬੱਸ ਸਟਾਪ 'ਤੇ ਖੜ੍ਹ ਜਾਂਦਾ ਕਿ ਇੱਥੇ ਬੱਸ ਆਊਗੀ ਅਤੇ ਮੈਂ ਬੱਸ ਦੇ ਵਿੱਚ ਚਲਿਆ ਜਾਊਂ। ਪੈਸੇ ਉਹ ਕਹਿੰਦਾ ਮੇਰੇ ਕੋਲ ਸੀਗੇ। ਤਾਂ ਉਹ ਕਹਿੰਦਾ ਮੈਂ ਉੱਥੇ ਹਾਲੇ ਖੜ੍ਹਾ ਹੀ ਹੁੰਦਾ, ਬੱਸ ਦੀ ਉਡੀਕ ਕਰ ਹੀ ਰਿਹਾ ਹੁੰਦਾ ਕਿ ਇੱਕ ਮੇਰੇ ਕੋਲ ਆ ਕੇ ਕਾਰ ਰੁਕਦੀ ਹੈ। ਕਾਰ ਕਹਿੰਦਾ ਮੈਂ ਦੇਖੀ ਜਾਂਦਾ, ਕਾਰ ਆ ਕੇ ਖੜ੍ਹਦੇ ਆ। ਕਾਰ ਰੁਕਣ ਤੋਂ ਬਾਅਦ ਉਸ ਦੇ ਵਿੱਚੋਂ ਦੋ ਬੰਦੇ ਨਿਕਲਦੇ ਆ। ਕਹਿੰਦਾ ਇੱਦੋਂ ਪਹਿਲਾਂ ਮੈਂ ਉਹਨਾਂ ਨੂੰ ਕੋਈ ਗੱਲਬਾਤ ਕਰਦਾ ਜਾਂ ਉਹ ਮੇਰੇ ਤੋਂ ਕੋਈ ਪੁੱਛਦੇ, ਮੈਂ ਹਾਲੇ ਉਹਨਾਂ ਕੰਨੀ ਦੇਖ ਰਿਹਾ ਸੀ। ਉਹਨਾਂ ਨੇ ਕਹਿੰਦਾ ਮੈਨੂੰ ਧੱਕੇ ਨਾਲ ਗੱਡੀ ਦੇ ਵਿੱਚ ਸੁੱਟ ਲੈਂਦੇ ਆ ਉਹ ਅਤੇ ਮੈਨੂੰ ਕੋਈ ਦਵਾਈ ਸੁੰਘਾਉਂਦੇ ਆ ਜਿਸ ਦੇ ਨਾਲ ਮੈਂ ਬੇਹੋਸ਼ ਹੋ ਜਾਂਦਾ। ਉਹ ਕਹਿੰਦਾ ਮੈਨੂੰ ਕੁਛ ਵੀ ਸਮਝ ਨਹੀਂ ਲੱਗਿਆ, ਇੱਕ ਮਿੰਟ ਲਾਈ ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਸੁੱਟਿਆ ਅਤੇ ਲੈ ਗਏ ਅਤੇ ਮੈਨੂੰ ਬੇਹੋਸ਼ ਕਰਤਾ। ਉਸ ਤੋਂ ਬਾਅਦ ਉਹ ਕਹਿੰਦਾ ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਇੱਕ ਕਿਸੇ ਬਾਥਰੂਮ ਦੇ ਵਿੱਚ, ਇੱਕ ਟੋਇਲਟ ਦੇ ਵਿੱਚ ਬੰਦ ਸੀਗਾ। ਪਹਿਲਾਂ ਤਾਂ ਉਹ ਕਹਿੰਦਾ ਮੈਨੂੰ ਹੋਸ਼ ਆਉਣ ਤੋਂ ਬਾਅਦ ਪਹਿਲਾਂ ਤਾਂ ਮੈਨੂੰ ਪਤਾ ਜਿਹਾ ਹੀ ਨਹੀਂ ਲੱਗਿਆ ਕਿ ਮੈਂ ਹੈਗਾ ਕਿੱਥੇ ਆ। ਜਿਵੇਂ ਜਿਵੇਂ ਕਹਿੰਦਾ ਟਾਈਮ ਲੰਘਿਆ ਤਾਂ ਮੈਨੂੰ ਥੋੜ੍ਹਾ ਜਿਹਾ ਹੋਸ਼ ਦੇ ਵਿੱਚ ਆਇਆ, ਤਾਂ ਦੇਖਿਆ ਮੈਂ ਕਿਸੇ ਟੋਇਲਟ ਦੇ ਵਿੱਚ ਬੰਦ ਸੀਗਾ। ਕਹਿੰਦਾ ਉਸ ਤੋਂ ਬਾਅਦ 2-3 ਘੰਟੇ ਲੰਘਦੇ ਆ, ਉੱਥੇ ਫਿਰ ਇੱਕ ਬੰਦਾ ਆਉਂਦਾ, ਮੈਨੂੰ ਟੋਇਲਟ ਦੇ ਵਿੱਚੋਂ ਕੱਢਦਾ, ਕੱਢ ਕੇ ਮੈਨੂੰ ਬਾਂਹ ਤੋਂ ਫੜ ਕੇ ਘੜੀਸਦਾ ਹੋਇਆ ਅੰਦਰ ਲੈ ਜਾਂਦਾ ਕਿਸੇ ਹੋਰ ਕਮਰੇ ਦੇ ਵਿੱਚ। ਕਹਿੰਦਾ ਉਹ ਕਮਰੇ ਦੇ ਵਿੱਚ ਜਾ ਕੇ ਮੈਂ ਦੇਖਦਾ ਕਿ ਉੱਥੇ ਕਾਫੀ ਜ਼ਿਆਦਾ ਹੋਰ ਲੋਕ ਬੈਠੇ ਹੁੰਦੇ ਆ ਇੱਦਾਂ ਹੀ ਕਹਿੰਦਾ ਮੇਰੇ ਵਾਂਗ। ਕਹਿੰਦਾ ਹੱਥ ਪੈਰ ਮੇਰੇ ਬੰਨੇ ਹੁੰਦੇ ਆ। ਉਹ ਕਹਿੰਦਾ ਉੱਦਾਂ ਹੀ ਲਿਜਾ ਕੇ ਮੈਨੂੰ ਉਹ ਕਮਰੇ 'ਚ ਬਿਠਾ ਦਿੰਦੇ ਆ ਜਿੱਥੇ ਕਹਿੰਦਾ ਹੋਰ ਬੰਦੇ ਬੈਠੇ ਆ। ਉੱਥੇ ਬਿਠਾਉਣ ਤੋਂ ਬਾਅਦ ਕਹਿੰਦਾ ਮੈਨੂੰ ਕੁੱਟਿਆ ਮਾਰਿਆ ਵੀ ਜਾਂਦਾ, ਕਾਫੀ ਜ਼ਿਆਦਾ ਮੈਨੂੰ ਡਰਾਇਆ ਜਾਂਦਾ, ਗਾਲਾਂ ਗੂਲਾਂ ਕੱਢਦੇ ਆ ਅਤੇ ਦੂਜੇ ਲੋਕਾਂ ਨੂੰ ਵੀ ਉਹ ਕਹਿੰਦਾ ਇੱਦਾਂ ਹੀ ਕੁੱਟ ਰਹੇ ਹੁੰਦੇ ਆ। ਅਤੇ ਉਹ ਲੋਕ ਨੇ ਜਿਹੜੇ ਕਹਿੰਦਾ ਸਾਨੂੰ ਲੈ ਕੇ ਜਾਂਦੇ, ਜਿਹੜੇ ਸਾਨੂੰ ਕੁੱਟਮਾਰ ਕਰ ਰਹੇ ਆ, ਉਹ ਕੋਈ ਹੋਰ ਹੀ ਭਾਸ਼ਾ ਬੋਲਦੇ ਹੁੰਦੇ ਆ, ਨਾ ਤਾਂ ਉਹ ਹਿੰਦੀ ਹੁੰਦੀ ਆ, ਨਾ ਭੋਜਪੁਰੀ ਹੁੰਦੀ ਆ। ਕਹਿੰਦਾ ਉਹਨਾਂ ਦੀ ਹੋਰ ਹੀ ਭਾਸ਼ਾ ਹੁੰਦੀ ਆ। ਕਹਿੰਦਾ ਜਿੱਥੋਂ ਮੈਨੂੰ ਅੰਦਾਜ਼ਾ ਲੱਗਦਾ ਕਿ ਸ਼ਾਇਦ ਸਾਊਥ ਕੰਨੀ ਦੇ ਲੱਗਦੇ ਆ ਕੋਈ, ਜਿਹੜੇ ਇੱਦਾਂ ਦੀ ਭਾਸ਼ਾ 'ਚ ਬੋਲ ਰਹੇ ਆ। ਤਾਂ ਉਹ ਕਹਿੰਦਾ ਸਾਨੂੰ ਉਹ ਕੁੱਟਦੇ ਮਾਰਦੇ ਆ, ਸਾਨੂੰ ਖਾਣਾ ਪਾਣੀ ਵੀ ਖਿਲਾਉਂਦੇ ਆ, ਟਾਈਮ ਟੂ ਟਾਈਮ ਥੋੜ੍ਹਾ ਜਿਹਾ ਦਿੰਦੇ ਆ, ਭੁੱਖੇ ਵੀ ਰੱਖਦੇ ਆ ਅਤੇ ਗਾਲੀ ਗਲੋਚ ਵੀ ਕਰੀ ਜਾਂਦੇ ਆ। ਫਿਰ ਉਹ ਕਹਿੰਦਾ ਇੱਕ ਦਿਨ ਉਹ ਕੀ ਕਰਦੇ ਨੇ ਕਿ ਜਦੋਂ ਕਾਫੀ ਦਿਨ ਲੰਘ ਜਾਂਦੇ ਆ ਉੱਥੇ ਸਾਨੂੰ ਬੰਦ ਨੂੰ, ਅਤੇ ਉਹ ਕਹਿੰਦਾ ਸਾਨੂੰ ਇੱਕ ਜਗ੍ਹਾ 'ਤੇ ਲੈ ਕੇ ਜਾਂਦੇ ਆ ਗੱਡੀਆਂ ਦੇ ਵਿੱਚ ਬਿਠਾ ਕੇ, ਜਿਹੜੇ ਉੱਥੇ ਹੋਰ ਲੋਕ ਹੁੰਦੇ ਨੇ ਉਹਨਾਂ ਨੂੰ ਵੀ। ਉਹ ਕਹਿੰਦਾ ਇਸ ਦੌਰਾਨ ਸਾਨੂੰ ਜਦੋਂ ਤੱਕ ਅਸੀਂ ਬੰਦ ਸੀਗੇ, ਸਾਨੂੰ ਰੋਜ਼ ਉਹ ਨਸ਼ੇ ਦੀਆਂ ਦਵਾਈਆਂ ਦਿੰਦੇ ਸੀ ਤਾਂ ਕਿ ਸਾਨੂੰ ਕਾਬੂ 'ਚ ਰੱਖ ਸਕਣ। ਸਾਡੇ ਇੰਜੈਕਸ਼ਨ ਵਗੈਰਾ ਲਾ ਦਿੰਦੇ ਸੀ, ਸਾਨੂੰ ਛੇਤੀ ਉਹ ਬੇਹੋਸ਼ ਕਰ ਦਿੰਦੇ ਸੀ। ਕਹਿੰਦਾ ਦਵਾਈਆਂ ਲੈਣ ਕਰਕੇ ਸਾਡਾ ਵੀ ਥੋੜ੍ਹਾ ਜਿਹਾ ਦਿਮਾਗ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਸੀ ਅਤੇ ਕਹਿੰਦਾ ਅਸੀਂ ਵੀ ਥੋੜ੍ਹੇ ਸੁਸਤ ਜਿਹੇ ਹੋਏ ਸੀਗੇ। ਅਤੇ ਕਹਿੰਦਾ ਸਾਨੂੰ ਇੱਦਾਂ ਹੀ ਇੱਕ ਦਿਨ ਫਿਰ ਜਿਵੇਂ ਦੱਸਿਆ ਕਿ ਸਾਨੂੰ ਕਿਸੇ ਜਗ੍ਹਾ 'ਤੇ ਲੈ ਕੇ ਜਾਂਦੇ ਆ, ਉਹ ਇੱਕ ਕੰਸਟਰਕਸ਼ਨ ਸਾਈਟ ਹੁੰਦੀ ਜਿੱਥੇ ਕੋਈ ਕੰਮ ਚੱਲ ਰਿਹਾ ਹੁੰਦਾ ਬਿਲਡਿੰਗ ਵਗੈਰਾ ਦਾ। ਉੱਥੇ ਲਿਜਾ ਕੇ ਕਹਿੰਦਾ ਉਹ ਸਾਨੂੰ ਗਾਲਾਂ ਕੱਢ ਕੇ ਕਹਿੰਦਾ ਵੀ ਤੁਸੀਂ ਇੱਥੇ ਕੰਮ ਕਰੋ। ਸਾਤੋਂ ਕਹਿੰਦਾ ਉੱਥੇ ਮਜ਼ਦੂਰੀ ਕਰਾਈ ਜਾਂਦੀ ਹੈ। ਮਜ਼ਦੂਰੀ ਕਰਦੇ ਕਰਦੇ ਕਹਿੰਦਾ ਮਤਲਬ ਕਿ ਉਦੋਂ ਤੱਕ ਦਵਾਈਆਂ ਨਾਲ ਸਾਨੂੰ ਇੰਨਾ ਜ਼ਿਆਦਾ ਅਸਰ ਹੋ ਗਿਆ ਸੀ, ਜੋ ਕੰਮ ਕਹਿੰਦੇ ਸੀ ਕਹਿੰਦਾ ਅਸੀਂ ਉਹ ਲੱਗ ਜਾਂਦੇ ਸੀ ਕਰਨ। ਇੱਕ ਤਾਂ ਅਸੀਂ ਡਰੇ ਹੋਏ ਸੀਗੇ, ਉੱਪਰੋਂ ਕਹਿੰਦਾ ਸਾਨੂੰ ਟਾਈਮ ਕਾਫੀ ਹੋ ਗਿਆ ਸੀਗਾ ਫੜਿਆਂ ਨੂੰ ਅਤੇ ਦਵਾਈ ਦਿੰਦਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ। ਸਾਡਾ ਕਹਿੰਦਾ ਉਸ ਤਰ੍ਹਾਂ ਦਿਮਾਗ ਹੀ ਨਹੀਂ ਕੰਮ ਕਰਦਾ ਸੀ। ਪਹਿਲਾਂ ਤਾਂ ਕਹਿੰਦਾ ਉੱਥੋਂ ਇੱਦਾਂ ਹੁੰਦਾ ਸੀ ਵੀ ਭੱਜ ਜਾਈਏ, ਕਹਿੰਦਾ ਫਿਰ ਸਾਨੂੰ ਉਹੀ ਆਪਣਾ ਲੱਗਣ ਲੱਗ ਗਿਆ ਕਿ ਇੱਥੇ ਹੀ ਠੀਕ ਆ ਆਪਾਂ, ਹੈ ਨਾ, ਵੀ ਕੰਮ ਨਹੀਂ ਇਹੀ ਆਪਣਾ। ਕਹਿੰਦਾ ਮੈਂ ਘਰ ਬਾਰ ਆਪਣਾ ਭੁੱਲਣ ਲੱਗ ਗਿਆ ਸੀਗਾ।
ਉੱਥੇ ਕਹਿੰਦਾ ਮੈਂ ਮਜ਼ਦੂਰੀ ਕਰਦਾ ਰਿਹਾ, ਕਦੇ ਸਾਨੂੰ ਕਿਤੇ ਲੈ ਕੇ ਜਾਂਦੇ, ਕਦੇ ਕਿਤੇ ਲੈ ਕੇ ਜਾਂਦੇ। ਇੱਦਾਂ ਹੀ ਕਹਿੰਦਾ ਕਾਫੀ ਸਮਾਂ ਲੰਘ ਗਿਆ। ਸਮਾਂ ਲੰਘਦੇ ਲੰਘਦੇ ਮਹਾਂਵੀਰ ਨੂੰ ਮਤਲਬ ਕਿ ਜਿਹੜੀਆਂ ਦਵਾਈਆਂ ਦਿੰਦੇ ਸੀ, ਉਹ ਕਹਿੰਦਾ ਮੈਨੂੰ ਲੱਗਿਆ ਵੀ ਮੈਨੂੰ ਉਹਨਾਂ ਦਾ ਅਸਰ ਹੋਣ ਤੋਂ ਹਟ ਗਿਆ, ਜਿਹੜੀਆਂ ਸਾਨੂੰ ਬੇਹੋਸ਼ ਵਗੈਰਾ ਕਰਨ ਲਈ ਜਾਂ ਸਾਨੂੰ ਨਸ਼ੇ 'ਚ ਰੱਖਣ ਲਈ ਦਵਾਈਆਂ ਦਿੰਦੇ ਸੀ। ਉਹ ਕਿਉਂਕਿ ਲੰਬੇ ਟਾਈਮ ਤੋਂ ਖਾ ਰਿਹਾ ਸੀ, ਉਹਦੇ ਸਰੀਰ ਨੂੰ ਉਹ ਜ਼ਿਆਦਾ ਅਸਰ ਨਹੀਂ ਕਰਦੀਆਂ। ਉਹ ਕਹਿੰਦਾ ਜਦੋਂ ਮੈਨੂੰ ਲੱਗਦਾ ਕਿ ਮੈਨੂੰ ਅਸਰ ਘੱਟ ਕਰ ਰਹੀਆਂ ਨੇ, ਤਾਂ ਕਹਿੰਦਾ ਮੈਂ ਉਹਨਾਂ ਨੂੰ ਨਹੀਂ ਕਹਿੰਦਾ ਤੇ ਮੈਂ ਆਪਣਾ ਉੱਦਾਂ ਹੀ ਪਾਗਲ ਹੋਣ ਜਿਹੀ ਦੀ ਐਕਟਿੰਗ ਕਰੀ ਜਾਂਦਾ। ਇੱਦਾਂ ਹੀ ਦਿਨ ਲੰਘੀ ਜਾਂਦੇ ਆ। ਕਹਿੰਦਾ ਇੱਕ ਦਿਨ ਉਹ ਸਾਨੂੰ ਇੱਦਾਂ ਹੀ ਕੰਮ ਤੋਂ ਘਰੇ ਲੈ ਕੇ ਆਉਂਦੇ ਆ। ਘਰੇ ਕਹਿੰਦਾ ਸ਼ਾਮ ਨੂੰ ਸਾਡੇ ਤੇ ਕਹਿੰਦਾ ਹੁਣ ਕਾਫੀ ਟਾਈਮ ਹੋ ਗਿਆ ਸੀ ਸਾਨੂੰ ਉਹਨਾਂ ਨੇ ਫੜਿਆ ਨੂੰ, ਤੇ ਕਦੇ ਕਿਸੇ ਨੇ ਇੱਦਾਂ ਦੀ ਹਰਕਤ ਕੀਤੀ ਵੀ ਨਹੀਂ ਸੀ ਜੇ ਉਹਨਾਂ ਨੂੰ ਸ਼ੱਕ ਹੋਵੇ। ਤਾਂ ਕਹਿੰਦਾ ਉਹ ਸਾਡੇ ਤੇ ਥੋੜ੍ਹੀ ਸਖਤਾਈ ਘਟਾਈ ਹੁੰਦੀ ਆ, ਉਹ ਬਸ ਇੱਦਾਂ ਹੀ ਬੰਦ ਕਰਕੇ ਸਾਨੂੰ ਚਲੇ ਜਾਂਦੇ ਸੀਗੇ। ਇੱਕ ਦੋ ਬੰਦਾ ਉੱਥੇ ਰਹਿੰਦਾ ਸੀ। ਤੇ ਰਾਤ ਨੂੰ ਵੀ ਕਹਿੰਦਾ ਕੋਈ ਸਾਡਾ ਜ਼ਿਆਦਾ ਧਿਆਨ ਨਹੀਂ ਰੱਖਿਆ ਜਾਂਦਾ ਸੀ, ਕਿਉਂਕਿ ਬਹੁਤ ਪੁਰਾਣੇ ਹੋ ਗਏ ਸੀ ਅਸੀਂ, ਦਵਾਈਆਂ ਦੇ ਨਾਲ ਅਸੀਂ ਜ਼ਿਆਦਾ ਹੀ ਨਸ਼ੇ 'ਚ ਰਹਿੰਦੇ ਸੀ। ਉਸ ਦਿਨ ਵੀ ਕਹਿੰਦਾ ਇੱਦਾਂ ਹੀ ਹੁੰਦਾ, ਉਹ ਕਹਿੰਦਾ ਸਾਨੂੰ ਰਾਤ ਨੂੰ ਬੰਦ ਕਰਕੇ ਆਪਣਾ ਸੌਂ ਸੂੰ ਜਾਂਦੇ ਆ। ਤੇ ਕਹਿੰਦਾ ਮੈਂ ਅੱਖ ਜਿਹੀ ਬਚਾ ਕੇ ਉੱਥੋਂ ਨਿਕਲ ਜਾਂਦਾ, ਮੌਕਾ ਦੇਖ ਕੇ ਕਹਿੰਦਾ ਮੈਂ ਉੱਥੋਂ ਭੱਜ ਗਿਆ। ਕਹਿੰਦਾ ਮੈਂ ਰਾਤ ਨੂੰ ਭੱਜਿਆ ਸੀਗਾ, ਇੰਨਾ ਜ਼ਿਆਦਾ ਭੱਜਿਆ, ਕਹਿੰਦਾ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਪੈਦਲ ਕਾਫੀ ਦੂਰ ਤੱਕ ਆ ਗਿਆ। ਕਹਿੰਦਾ ਉੱਥੋਂ ਅੱਗੇ ਆ ਕੇ ਮੈਨੂੰ ਇੱਕ ਪਟੜੀ ਦਿਖੀ ਰੇਲਵੇ ਦੀ। ਕਹਿੰਦਾ ਰੇਲ ਦੀ ਪਟੜੀ ਦੇ ਉੱਤਰ ਚੜ੍ਹ ਗਿਆ ਮੈਂ, ਰੇਲ ਦੀ ਪਟੜੀ ਜਿੱਧਰ ਨੂੰ ਜਾਂਦੀ ਮੈਂ ਤੁਰੀ ਗਿਆ। ਕਹਿੰਦਾ ਮੈਨੂੰ ਇੱਦਾਂ ਸੀ ਮੈਂ ਛੇਤੀ ਛੇਤੀ ਇਸ ਇਲਾਕੇ 'ਚੋਂ ਬਾਹਰ ਨਿਕਲ ਜਾ। ਤੁਰ ਜਾਂਦੇ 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 ਕਹਿੰਦਾ ਮੈਂ ਇੱਕ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ। ਉੱਥੋਂ ਕਹਿੰਦਾ ਮੈਂ ਜਿਹੜੀ ਪਹਿਲੀ ਟ੍ਰੇਨ ਆਈ ਮੈਂ ਉਸ ਦੇ ਵਿੱਚ ਹੀ ਬੈਠ ਗਿਆ, ਅੱਗੇ ਚਲਿਆ ਗਿਆ, ਅੱਗੇ ਜਾ ਕੇ ਉੱਤਰ ਗਿਆ ਟ੍ਰੇਨ 'ਚੋਂ, ਫਿਰ ਉੱਥੋਂ ਅੱਗੇ ਇੱਕ ਟ੍ਰੇਨ ਹੋਰ ਫੜ ਲਈ। ਇੱਦਾਂ ਕਰਦੇ ਕਰਦੇ ਕਹਿੰਦਾ ਮੈਂ ਤਿੰਨ ਚਾਰ ਟ੍ਰੇਨਾਂ ਚੇਂਜ ਕਰੀਆਂ। ਤੇ ਕਹਿੰਦਾ ਮੇਰਾ ਉੱਧਰੋਂ ਨਸ਼ਾ ਵੀ ਜਿਹੜਾ ਹੋਰ ਮਾੜਾ ਮੋਟਾ ਹੈਗਾ ਦਵਾਈਆਂ ਦਾ ਘੱਟ ਹੁੰਦਾ ਗਿਆ। ਤੇ ਕਹਿੰਦਾ ਮੈਂ ਡਰਿਆ ਹੋਇਆ ਸੀ ਬਹੁਤ ਜ਼ਿਆਦਾ, ਮੈਂ ਇਲਾਕੇ 'ਚ ਉੱਥੋਂ ਨਿਕਲਣਾ ਚਾਹੁੰਦਾ ਸੀ। ਉਹ ਕਹਿੰਦਾ ਸਾਊਥ ਦਾ ਇਲਾਕਾ ਸੀ, ਰੇਲਵੇ ਸਟੇਸ਼ਨਾਂ 'ਤੇ ਜਿਹੜੀ ਭਾਸ਼ਾ ਵਗੈਰਾ ਲਿਖੀ ਸੀ, ਕਹਿੰਦਾ ਮੈਨੂੰ ਲੱਗ ਗਿਆ ਪਤਾ ਕਿ ਮੈਂ ਸਾਊਥ ਦੇ ਵਿੱਚ ਹਾਂ। ਕਹਿੰਦਾ ਉਸ ਤੋਂ ਬਾਅਦ ਮੈਂ ਨਾਰਥ ਕਨੀ ਨੂੰ ਆਉਣ ਲੱਗ ਜਾਂਦਾ। ਨਾਰਥ ਵਾਲੀ ਸਾਈਡ ਆਇਆ ਤਾਂ ਕਹਿੰਦਾ ਮੈਂ ਇੱਕ ਦਿਨ ਇੱਦਾਂ ਹੀ ਤਿੰਨ ਚਾਰ ਟ੍ਰੇਨਾਂ ਤੋਂ ਬਾਅਦ ਕਹਿੰਦਾ ਮੈਂ ਇੱਕ ਰੇਲਵੇ ਸਟੇਸ਼ਨ 'ਤੇ ਪਹੁੰਚਦਾ। ਉੱਥੇ ਆ ਕੇ ਮੈਨੂੰ ਲੱਗਦਾ ਕਿ ਇਹ ਮੇਰਾ ਦੇਖਿਆ ਹੋਇਆ ਰੇਲਵੇ ਸਟੇਸ਼ਨ ਆ। ਤਾਂ ਕਹਿੰਦਾ ਮੈਂ ਧਿਆਨ ਨਾਲ ਦੇਖਦਾ, ਕਹਿੰਦਾ ਉਹ ਦਰਭੰਗਾ ਜਿਹੜਾ ਬਿਹਾਰ ਦੇ ਵਿੱਚ ਪੈਂਦਾ, ਉੱਥੇ ਦਾ ਰੇਲਵੇ ਸਟੇਸ਼ਨ ਸੀ। ਕਹਿੰਦਾ ਫਿਰ ਮੈਨੂੰ ਲੱਗਿਆ ਕਿ ਇਹ ਮੇਰੇ ਨੇੜੇ ਦਾ ਹੀ ਆ, ਇਹਦੇ ਨੇੜੇ ਹੀ ਯੂਪੀ ਆ ਜਿੱਥੇ ਮੇਰਾ ਸ਼ਹਿਰ ਆ। ਤਾਂ ਕਹਿੰਦਾ ਮੈਂ ਉੱਥੇ ਪੁੱਛਦਾ ਗਿੱਛਦਾ, ਮੇਰੇ ਕੋਲ ਪੈਸੇ ਵੀ ਨਹੀਂ ਸੀਗੇ। ਕਹਿੰਦਾ ਕੋਈ ਕੋਈ ਖਵਾ ਦਿੰਦਾ ਸੀ, ਮੈਂ ਖਾ ਲੈਂਦਾ ਸੀ, ਮੰਗ ਮੁੰਗ ਕੇ ਖਾਈ ਗਿਆ, ਪਾਣੀ ਪੂਣੀ ਪੀ ਗਿਆ। ਤੇ ਕਹਿੰਦਾ ਮੈਂ ਉਹਨਾਂ ਨੂੰ ਇੱਕ ਵਾਰ ਕਿਸੇ ਨੂੰ ਪੁੱਛਿਆ ਕਿ ਇੱਥੋਂ ਕਾਨਪੁਰ ਕਿੱਧਰ ਨੂੰ ਆ, ਕਾਨਪੁਰ ਨੂੰ ਕੋਈ ਟ੍ਰੇਨ ਕਿਹੜੀ ਜਾਂਦੀ ਹੈ। ਕਹਿੰਦਾ ਉਹਨਾਂ ਨੇ ਮੈਨੂੰ ਦੱਸਤਾ, ਮੈਂ ਉਹ ਟ੍ਰੇਨ ਦੇ ਵਿੱਚ ਬਹਿ ਕੇ ਫਿਰ ਮੈਂ ਇੱਥੇ ਆ ਗਿਆ। ਇੱਥੇ ਕਹਿੰਦਾ ਮਤਲਬ ਕਿ ਉਹ ਜਦੋਂ ਤੋਂ ਮੈਂ ਕਿਡਨੈਪ ਹੋਇਆ ਸੀ ਤਕਰੀਬਨ 2 ਸਾਲ ਲੰਘ ਗਏ, ਕਿਉਂਕਿ 2022 ਦੇ ਵਿੱਚ ਕਿਡਨੈਪ ਹੋਇਆ ਸੀ, ਉਹਨੂੰ 2024 ਚੱਲ ਰਿਹਾ ਹੁੰਦਾ ਜਦੋਂ ਉਹ ਕਾਨਪੁਰ ਰੇਲਵੇ ਸਟੇਸ਼ਨ 'ਤੇ ਪਹੁੰਚਦਾ। ਉਸ ਤੋਂ ਬਾਅਦ ਕਹਿੰਦਾ ਮੈਂ ਇੱਥੇ ਫਿਰ ਰਿਹਾ ਸੀ, ਮੈਨੂੰ ਪਿਆਸ ਲੱਗੀ, ਤੁਸੀਂ ਮੈਨੂੰ ਮਿਲ ਗਏ, ਤੁਸੀਂ ਮੈਨੂੰ ਪਾਣੀ ਵਗੈਰਾ ਪਿਲਾਇਆ। ਤੇ ਉਸ ਤੋਂ ਬਾਅਦ ਉਹ ਸਾਰੀ ਸਟੋਰੀ ਕਹਿੰਦਾ ਤੁਹਾਡੇ ਸਾਹਮਣੇ ਹੀ ਹੈ। ਤਾਂ ਉਹ ਕਹਿੰਦੇ ਆ ਕਿ ਤੈਨੂੰ ਆਪਣੇ ਘਰ ਦਾ ਪਤਾ? ਉਹ ਕਹਿੰਦਾ ਮੈਨੂੰ ਘਰ ਦਾ ਤਾਂ ਪਤਾ। ਤੇ ਉਸ ਤੋਂ ਬਾਅਦ ਉਹ ਪੁੱਛਦਾ ਕਿ ਤੇਰਾ ਕੋਈ ਫੋਨ ਨੰਬਰ ਵਗੈਰਾ?
ਤੇ ਜਿਹੜਾ ਮਹਾਂਵੀਰ ਹੁੰਦਾ, ਕਹਿੰਦਾ ਮੈਂ ਫੋਨ ਨੰਬਰ ਵਗੈਰਾ ਮੇਰੇ ਦਿਮਾਗ 'ਚੋਂ ਨਿਕਲ ਚੁੱਕਿਆ ਜਮਾਂ ਹੀ, ਮੈਨੂੰ ਕੁਛ ਵੀ ਇੰਨਾ ਯਾਦ ਨਹੀਂ। ਪਰ ਫਿਰ ਵੀ ਉਹ ਦਿਮਾਗ 'ਤੇ ਜ਼ੋਰ ਪਾਉਂਦਾ ਤਾਂ ਉਹਨੂੰ ਇੱਕ ਨੰਬਰ ਯਾਦ ਆਉਂਦਾ। ਤਾਂ ਉਹ ਨੰਬਰ ਦਿੰਦਾ ਉਹਨਾਂ ਨੂੰ, ਦੱਸਦਾ ਪੁਲਿਸ ਵਾਲਿਆਂ ਨੂੰ ਕਿ ਇਹ ਮੇਰੇ ਚਾਚੇ ਦੇ ਮੁੰਡੇ ਦਾ ਨੰਬਰ ਹੈ, ਮੇਰੇ ਭਾਈ ਦਾ ਨੰਬਰ ਹੈ। ਤਾਂ ਪੁਲਿਸ ਫਿਰ ਉਸ ਨੰਬਰ 'ਤੇ ਫੋਨ ਕਰਦੀ ਹੈ। ਉਹ ਨੰਬਰ 'ਤੇ ਫੋਨ ਕਰਕੇ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕਿਸੇ ਮਹਾਂਵੀਰ ਨੂੰ ਜਾਣਦੇ ਹੋ? ਜਿਹੜਾ ਅੱਗੇ ਤੋਂ ਬੋਲਦਾ ਉਹ ਬਹੁਤ ਹੈਰਾਨ ਹੋ ਜਾਂਦਾ ਕਿ ਤੁਸੀਂ ਮਹਾਂਵੀਰ ਬਾਰੇ ਕਿਉਂ ਪੁੱਛ ਰਹੇ ਹੋ, ਕੌਣ ਹੋ ਤੁਸੀਂ? ਉਹ ਫਿਰ ਪੁਲਿਸ ਵਾਲਾ ਉਹਨੂੰ ਸਾਰੀ ਗੱਲ ਦੱਸਦਾ ਕਿ ਇੱਥੇ ਸਾਨੂੰ ਰੇਲਵੇ ਸਟੇਸ਼ਨ 'ਤੇ ਇੱਕ ਬੰਦਾ ਮਿਲਿਆ, ਉਹ ਆਪਣੇ ਆਪ ਨੂੰ ਮਹਾਂਵੀਰ ਕਹਿੰਦਾ ਤੇ ਇੱਦਾਂ ਕਰਕੇ ਉਹ ਦੱਸ ਰਿਹਾ ਮੈਂ ਕਿਡਨੈਪ ਹੋ ਗਿਆ ਸੀ ਤੇ ਤੁਸੀਂ ਜਾਣਦੇ ਹੋ? ਉਹ ਦੱਸਦਾ ਫਿਰ ਕਿ ਹਾਂ, ਅਸੀਂ ਜਾਣਦੇ ਹਾਂ ਵੀ ਸਾਡਾ ਭਾਈ ਇੱਕ ਇੱਦਾਂ ਕਿਡਨੈਪ ਹੋਇਆ ਸੀ, ਉਹਦਾ ਨਾਮ ਮਹਾਂਵੀਰ ਸੀ, ਅੱਜ ਤੋਂ 2 ਸਾਲ ਪਹਿਲਾਂ। ਤਾਂ ਜਿਹੜਾ ਸਾਹਮਣੇ ਵਾਲਾ ਹੁੰਦਾ ਉਹ ਵੀ ਥੋੜ੍ਹਾ ਸ਼ੱਕ ਕਰਦਾ ਕਿ ਤੁਸੀਂ ਹੈ ਕੌਣ ਹੋ, ਸੱਚ ਬੋਲੋ ਝੂਠ, ਮੈਨੂੰ ਕਿਵੇਂ ਪਤਾ ਲੱਗੂਗਾ, ਉਹ ਤਾਂ ਬਹੁਤ ਲੋਕਾਂ ਨੂੰ ਪਤਾ ਮਹਾਂਵੀਰ ਦੇ ਬਾਰੇ, ਤਾਂ ਸਾਡੇ ਘਰੋਂ ਗਾਇਬ ਹੋਇਆ ਸੀ। ਤਾਂ ਉਹ ਪੁਲਿਸ ਵਾਲਾ ਕਹਿੰਦਾ ਕਿ ਮੈਂ ਤੈਨੂੰ ਵੀਡੀਓ ਕਾਲ ਕਰਦਾ, ਤੂੰ ਵੀਡੀਓ ਕਾਲ 'ਤੇ ਦੇਖ ਲੈ, ਤੈਨੂੰ ਪਤਾ ਲੱਗ ਜੂ ਕਿ ਮੈਂ ਵੀ ਪੁਲਿਸ ਵਾਲਾ ਤੇ ਤੈਨੂੰ ਉਹ ਵੀ ਦਿਖਾ ਦਿੰਦਾ ਤੇਰਾ ਭਾਈ ਮਹਾਂਵੀਰ। ਤਾਂ ਉਹ ਵੀਡੀਓ ਕਾਲ ਕਰਦਾ, ਵੀਡੀਓ ਕਾਲ 'ਤੇ ਜਦੋਂ ਉਹਨੂੰ ਮਹਾਂਵੀਰ ਨੂੰ ਦਿਖਾਉਂਦਾ ਤਾਂ ਪਹਿਲਾਂ ਤਾਂ ਪਹਿਚਾਣਦਾ ਨਹੀਂ ਹੈਗਾ। ਉਹ ਦੇਖਦਾ ਕਿ ਦਾੜ੍ਹੀ ਦੂੜੀ ਜਿਹੀ ਰੱਖੀ ਹੈ, ਕੋਈ ਭਿਖਾਰੀ ਜਿਹਾ ਵੀ ਇਹ ਕੌਣ ਆ। ਤਾਂ ਜਦੋਂ ਮਹਾਂਵੀਰ ਬੋਲ ਕੇ ਉਹਦਾ ਨਾਮ ਵਗੈਰਾ ਲੈਂਦਾ, ਉਹਦੇ ਨਾਲ ਗੱਲ ਕਰਦਾ, ਤਾਂ ਉਹ ਪਹਿਚਾਣ ਜਾਂਦਾ ਕਿ ਉਹਦੀ ਆਵਾਜ਼ ਆ, ਕਿ ਇਹ ਮੇਰਾ ਭਾਈ ਆ। ਤਾਂ ਫਟਾਫਟ ਪੁਲਿਸ ਵਾਲਿਆਂ ਨੂੰ ਕਹਿੰਦਾ ਤੁਸੀਂ ਇਹਨੂੰ ਇੱਥੇ ਹੀ ਰੱਖਿਓ, ਮੈਂ ਸਾਰੇ ਪਰਿਵਾਰ ਨੂੰ ਲੈ ਕੇ ਇੱਥੇ ਹੀ ਆਉਣਾ, ਕਾਨਪੁਰ ਆਉਂਦੇ ਹਾਂ। ਤਾਂ ਫਿਰ ਉਹ ਫੋਨ ਕੱਟ ਕੇ ਅੱਗੇ ਮਹਾਂਵੀਰ ਦੇ ਬ੍ਰਦਰ ਨੂੰ ਫੋਨ ਲਾਉਂਦਾ, ਉਹਦੇ ਭਾਈ ਨੂੰ ਫੋਨ ਲਾ ਲੈਂਦਾ, ਜਿਹੜਾ ਕਿ ਗੁਰੂਗ੍ਰਾਮ ਦੇ ਵਿੱਚ ਨੌਕਰੀ ਕਰ ਰਿਹਾ ਹੁੰਦਾ ਕਿਸੇ ਵਧੀਆ ਕੰਪਨੀ 'ਚ। ਉਹਨੂੰ ਦੱਸਦਾ ਕਿ ਇੱਦਾਂ ਕਰਕੇ ਮਹਾਂਵੀਰ ਲੱਭ ਗਿਆ, ਮੈਨੂੰ ਫੋਨ ਆਇਆ ਸੀਗਾ। ਤਾਂ ਉਹ ਗੁਰੂਗ੍ਰਾਮ ਤੋਂ ਚੱਲ ਪੈਂਦਾ, ਇੱਧਰੋਂ ਦੂਏ ਪਰਿਵਾਰ ਨੂੰ ਲੈ ਕੇ ਚੱਲ ਪੈਂਦਾ ਤੇ ਕਾਨਪੁਰ ਜਾਂਦੇ ਨੇ। ਕਾਨਪੁਰ ਜਾ ਕੇ ਫਿਰ ਉਹ ਆਪਣਾ ਮਹਾਂਵੀਰ ਨੂੰ ਉੱਥੋਂ ਲੈ ਆਉਂਦੇ ਆ। ਤਾਂ ਦੇਖੋ ਇੱਕ ਬੰਦਾ ਕਿੱਥੋਂ ਚੱਲਦਾ, ਕਿੱਥੇ ਪਹੁੰਚਦਾ ਹੈ ਨਾ। ਆਪਣੇ ਘਰੋਂ ਪੈਸੇ ਲੈਣ ਲਈ ਨਿਕਲਿਆ ਸੀਗਾ ਤੇ ਕੋਈ ਕਿਡਨੈਪ ਕਰਕੇ ਉਹਨੂੰ ਕਿੱਥੇ ਹੀ ਲੈ ਗਿਆ। ਇੱਦਾਂ ਦੇ ਪਤਾ ਹੀ ਨਹੀਂ ਕਿੰਨੇ ਕੁ ਲੋਕ ਨੇ, ਕਿੰਨੇ ਕੁ ਜਾਣੇ ਆ ਜਿਹੜੇ ਆਪਣੇ ਘਰਾਂ ਚੋਂ ਨਿਕਲਦੇ ਆ, ਹੈ ਨਾ, ਜਿਹੜੇ ਘਰੇ ਵਾਪਸ ਹੀ ਨਹੀਂ ਗਏ ਮੁੜ ਕੇ। ਕਈਆਂ ਦੇ ਦਿਮਾਗ ਵਿਚਾਰਿਆਂ ਦੇ ਇੰਨੇ ਨਹੀਂ ਹੁੰਦੇ, ਮੰਦਬੁੱਧੀ ਹੁੰਦੇ ਆ, ਕਈਆਂ ਨੂੰ ਨਸ਼ਾ ਦੇ ਕੇ ਇੱਦਾਂ ਬਣਾਇਆ ਜਾਂਦਾ। ਜਿਵੇਂ ਕਿ ਮੈਂ ਪਹਿਲਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ, ਹੈ ਨਾ, ਕਿ ਆਪਾਂ ਆਲੇ ਦੁਆਲੇ ਥੋੜ੍ਹਾ ਜਿਹਾ ਧਿਆਨ ਦਈਏ ਤਾਂ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਕਿੰਨੇ ਹੀ ਲੋਕ ਨੇ ਅੱਜ ਵੀ ਰੇਲਵੇ ਸਟੇਸ਼ਨਾਂ ਦੇ ਉੱਤੇ ਲੋਕ ਫੜ ਲੈਂਦੇ ਆ, ਘਰਾਂ ਦੇ ਵਿੱਚ ਲਿਜਾ ਕੇ ਕੰਮ ਕਰਾਉਂਦੇ ਆ। ਆਪਣੇ ਪੰਜਾਬ 'ਚ ਤਾਂ ਕਾਫੀ ਹੈ, ਕਿਉਂਕਿ ਬਾੜਿਆਂ ਦੇ ਵਿੱਚ ਆਪਾਂ ਕਿੰਨੇ ਬੰਦੇ ਦੇਖਦੇ ਹਾਂ, ਆਪਣੇ ਕਿੰਨੇ ਹੀ ਵੀਰ ਨੇ, ਹੈ ਨਾ, ਜਿਹੜੇ ਇੱਦਾਂ ਦੇ ਲੋਕਾਂ ਨੂੰ ਛੁਡਾ ਛੁਡਾ ਕੇ ਘਰੇ ਭੇਜਦੇ ਆ। ਜਿਵੇਂ ਆਪਣੇ ਗੁਰਪ੍ਰੀਤ ਵੀਰ ਆ, ਮਨੁੱਖਤਾ ਦੀ ਸੇਵਾ ਵਾਲਾ, ਤੇ ਸਾਡੇ ਇੱਥੇ ਨੇੜੇ ਆਪਣਾ ਫਰਜ਼ ਸੇਵਾ ਸੁਸਾਇਟੀ ਵਾਲੇ ਪਾਲ ਬਾਈ ਜੀ ਹੋਣੀ ਆ, ਹੈ ਨਾ, ਉਹ ਕਿੰਨੇ ਜ਼ਿਆਦਾ ਲੋਕਾਂ ਨੂੰ ਇੱਦਾਂ ਹੀ ਛੁਡਾਉਂਦੇ ਆ। ਜੇ ਆਪਾਂ ਵੀ ਇੱਦਾਂ ਕਿਸੇ ਬੰਦੇ ਨੂੰ ਦੇਖੀਏ, ਜਿਵੇਂ ਉੱਥੇ ਪੁਲਿਸ ਵਾਲਿਆਂ ਨੇ ਦੇਖਿਆ, ਪਾਣੀ ਪਿਲਾਇਆ, ਉਹਨੇ THANK YOU ਕਿਹਾ, ਤਾਂ ਉਹਨਾਂ ਨੇ ਪਛਾਣ ਲਿਆ। ਪਤਾ ਨਹੀਂ ਕਿੰਨੇ ਕੁ ਲੋਕ ਇੱਦਾਂ ਫਿਰਦੇ ਆ। ਆਪਾਂ ਵੀ ਕਿਸੇ ਨੂੰ ਦੇਖੀਏ, ਜੇ ਆਪਾਂ ਗੱਲਬਾਤ ਕਰ ਲਈ, ਕੀ ਪਤਾ ਕੋਈ ਕਿਵੇਂ ਦਾ ਆਪਾਂ ਨੂੰ ਮਿਲ ਜੇ, ਹੈ ਨਾ। ਆਪਾਂ ਕਿਸੇ ਦੇ ਧੀ ਪੁੱਤ ਨੂੰ ਆਪਾਂ ਘਰੇ ਭੇਜ ਸਕਦੇ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ, ਕਿਵੇਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਹੋਰ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।